ਆਫਰ ਸਰ ਇਹਦੇ ਨਾਲ ਇਹ ਹੈ ਕਿ ਜੇਕਰ ਤੁਸੀਂ ਪੁਰਾਣੀ ਕਾਰ ਆਪਣੀ ਐਕਸਚੇਂਜ ਕਰਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਬੈਸਟ ਪ੍ਰਾਈਸ ਔਰ ਨਾਲ ਨਾਲ ਐਕਸਚੇਂਜ ਆਫਰ ਵੀ ਦਿੱਤੇ ਜਾਣਗੇ। ਵੀਹ ਤੋਂ ਪੱਚੀ ਹਜ਼ਾਰ ਰੁਪਇਆ ਮਾਰਕੀਟ ਤੋਂ ਤੁਹਾਡੀ ਪਲੱਸ ਕਾਰ ਆਪਾਂ ਕੱਟਾਂਗੇ। ਔਰ ਪਲੱਸ ਪੁਆਇੰਟ ਤੁਹਾਡਾ ਇਹ ਵੀ ਹੈ ਜੀ ਕਿ ਆਪਾਂ ਟਰਾਂਸਫਰ ਕਰਵਾ ਕੇ ਅੱਗੇ ਕਾਰ ਫੇਰ ਅੱਗੇ ਸੇਲ ਕਰਦੇ ਹਾਂ। ਕੱਲ੍ਹ ਨੂੰ ਤੁਹਾਨੂੰ ਕੋਈ ਝੰਜਟ ਨਹੀਂ ਹੈ ਜੀ, ਕੱਲ੍ਹ ਨੂੰ ਸਾਡੇ ਤੇ ਕੋਈ ਕੇਸ ਵਗੈਰਾ ਜਾਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਊਗੀ। ਪ੍ਰੋਪਰ ਅਸੀਂ ਚੈੱਕ ਕਰਕੇ ਕਾਰ ਫਿਰ ਅਸੀਂ ਕਾਰ ਕੱਟਾਂਗੇ ਤੇ ਨਾਮ ਤੋਂ ਕਰਵਾ ਕੇ ਤੁਹਾਡੇ ਟਰਾਂਸਫਰ ਅਸੀਂ ਫੇਰ ਅੱਗੇ ਸੇਲ ਕਰਾਂਗੇ ਕਾਰ ਨੂੰ। ਮਾਰਕੀਟ ਨਾਲੋਂ ਬੈਸਟ ਪ੍ਰਾਈਸ ਤੇ ਤੁਹਾਡੀ ਕਾਰ ਕੱਟਾਂਗੇ ਆਪਾਂ।
ਇਹ ਕਿਹੜਾ ਮਾਡਲ ਹੈ, ਕਿਹੜੀ ਗੱਡੀ ਹੈ ਜੀ ਇਹ?
ਇਹ ਬਲੈਨੋ ਕਾਰ ਹੈ ਜੀ ਆਪਣੀ। ਤੁਸੀਂ ਹਰੇਕ ਕਾਰ ਦੇ ਅਗੇਂਸਟ, ਕਾਰ ਤੁਹਾਡੇ ਨਾਮ ਤੇ ਹੈਗੀ ਹੈ, ਰਿਸ਼ਤੇਦਾਰੀ ਦੇ ਵਿੱਚ, ਆਪਣੇ ਆਪਣੇ ਸਸੁਰਾਲ ਰਿਲੇਸ਼ਨ ਦੇ ਵਿੱਚ ਹੈ, ਤਾਂ ਵੀ ਆਪਾਂ ਐਕਸਚੇਂਜ ਆਫਰ ਦਿੰਨੇ ਆ ਤੇ ਬੈਸਟ ਪ੍ਰਾਈਸ ਨਾਲ ਤੁਹਾਡੇ ਆਪਾਂ ਕਾਰ ਕੱਟਾਂਗੇ। ਔਰ ਇੱਕੋ ਛੱਤ ਥੱਲੇ ਤੁਹਾਡਾ ਸਾਰਾ ਸਿਸਟਮ ਹੋਊ, ਤੁਹਾਨੂੰ ਕੋਈ ਕੋਰਟ ਕਚਹਿਰੀ, ਕੋਈ ਐਫੀਡੇਵਿਟ, ਕੋਈ ਕਿਤੇ ਜਾਣ ਦੀ ਜ਼ਰੂਰਤ ਨਹੀਂ। ਇੱਕੋ ਛੱਤ ਥੱਲੇ ਆਪਣੀ ਇੱਥੇ ਕਾਰ ਦਿਓ ਤੇ ਨਵੀਂ ਕਾਰ ਐਕਸਚੇਂਜ ਕਰਕੇ ਲੈ ਕੇ ਜਾਓ।
ਤੇ ਲੋਨ ਦਾ ਕੀ ਸਿਸਟਮ ਹੈਗਾ?
ਲੋਨ ਵੀ ਸਰ ਆਪਾਂ ਦਿੰਨੇ ਆ ਜੀ ਕਰਾ ਕੇ, ਕੋਈ ਦਿੱਕਤ ਨਹੀਂ ਹੈ।
ਕਿੰਨੇ ਕਿੰਨੇ ਪਰਸੈਂਟ ਤੱਕ ਹੋ ਜਾਂਦਾ?
ਸਰ ਨੱਬੇ ਪਚਾਨਵੇਂ, ਪ੍ਰੋਫਾਈਲ ਦੇ ਅਕੋਰਡਿੰਗ ਹੈ, ਬੰਦੇ ਦੀ ਕਿੱਦਾਂ ਦੀ ਪ੍ਰੋਫਾਈਲ ਹੈ। ਸੋ ਸਾਰੀ ਫੈਸਿਲਿਟੀ ਹੈਗੀ ਹੈ ਜੀ, ਤੁਸੀਂ ਆਓ ਮਰੂਤੀ ਸ਼ੋਰੂਮ ਤੇ ਵਿਜ਼ਿਟ ਕਰੋ।